ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਪਿੰਡ ਬੰਗੀ ਦੀਪਾ ਦਾ ਖੇਡ ground, ਫੌਜੀ ਫਿਜ਼ੀਕਲ ਅਕੈਡਮੀ। ਇਹ ਹਫ਼ਤਾਵਾਰੀ ਲੜੀ ਚੱਲ ਰਹੀ ਆ, ਕ੍ਰੋਸ ਕੰਟਰੀ ਕਰਦੇ ਆ ਖਿਡਾਰੀ। ਇਹਨਾਂ ਨੂੰ ਜਿਹੜੀ ਅੱਜ ਦੀ ਡਾਈਟ ਦਿੱਤੀ ਗਈ ਆ, ਉਹਦੇ ਵਿੱਚ ਜ਼ਰੂਰਤ ਦੀਆਂ ਚੀਜ਼ਾਂ, ਆਂਡੇ, ਪਨੀਰ ਅਤੇ ਹੋਰ ਆਈਟਮਾਂ ਦਿੱਤੀਆਂ ਗਈਆਂ ਨੇ ਅਤੇ ਉਹਨਾਂ ਲਈ ਇਹਨਾਂ ਨੌਜਵਾਨਾਂ ਦਾ ਧੰਨਵਾਦ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ। ਹਫ਼ਤਾਵਾਰ ਲੜੀ ਦੇ ਅਨੁਸਾਰ ਅੱਜ ਡਾਈਟ ਦੀ ਸੇਵਾ ਪਹੁੰਚੀ ਹੈ। ਬਾਈ ਹਰਪ੍ਰੀਤ, ਬਾਈ ਜਸਵਿੰਦਰ ਜੱਸਾ, ਬਾਈ ਬਲਜੀਤ ਸਿੰਘ, ਅਮਨਦੀਪ, ਬਾਈ ਧਰਮਿੰਦਰ, ਇਹਨਾਂ ਵੀਰਾਂ ਨੇ ਸਾਡੇ ਬੱਚਿਆਂ ਨੂੰ ਡਾਈਟ ਦੀ ਸੇਵਾ ਜਿਹੜੀ ਆ ਪ੍ਰੋਵਾਈਡ, ਅੱਗ ਦੀ ਸੇਵਾ ਭੇਜੀ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਹਰਪ੍ਰੀਤ, ਬਾਈ ਜੱਸਾ, ਜਸਵਿੰਦਰ ਜੱਸਾ, ਬਲਜੀਤ, ਅਮਨਦੀਪ ਤੇ ਬਾਈ ਧਰਮਿੰਦਰ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਇਹ ਡਾਈਟ ਦੀ ਸੇਵਾ ਪ੍ਰੋਵਾਈਡ ਕਰਵਾਈ ਹੈ। ਤੇ ਅਸੀਂ ਅਪੀਲ ਕਰਦੇ ਹਾਂ, ਜੋ ਹੋਰ ਵੀ ਕੋਈ ਸੇਵਾ ਕਰਨੀ ਚਾਹੁੰਦਾ ਤਾਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ ਹੈ। ਇਹ ਜਿਹੜੀ ਡਾਈਟ ਦੀ ਸੇਵਾ ਹੈ, ਇਹ ਹਰ ਹਫਤੇ ਐਤਵਾਰ ਨੂੰ ਸਾਡੇ ਬੱਚੇ ਕ੍ਰਾਸ ਕੰਟਰੀ ਭੱਜਦੇ ਨੇ, ਤਾਂ ਕਿ ਇਹਨਾਂ ਨੂੰ ਇਹਨਾਂ ਦੀ ਪੂਰਤੀ ਲਈ, ਮਿਹਨਤ ਦੇ ਲਈ ਇਹ ਡਾਈਟ ਦਿੱਤੀ ਜਾਂਦੀ ਹੈ। ਤੇ ਅੱਜ ਇਹ ਡਾਈਟ ਦੀ ਸੇਵਾ ਜਿਹੜੀ ਪਹੁੰਚੀ ਹੈ, ਇਹ ਵੀਰਾਂ ਵੱਲੋਂ ਪਹੁੰਚੀ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਸਤੇ ਵਰਕਆਊਟ ਦੇ ਨਾਲ ਨਾਲ ਇਹਨਾਂ ਦੀ ਡਾਈਟ ਦਾ ਵੀ ਧਿਆਨ ਰੱਖਣਾ ਪੈਂਦਾ ਤੇ ਕੋਈ ਹਰ ਕੋਈ ਆ ਕੇ ਆਪਣਾ ਯੋਗਦਾਨ ਪਾ ਸਕਦਾ ਹੈਗਾ, ਜਿੱਦਾਂ ਕਿ ਛੋਲਿਆਂ ਦੀ ਸੇਵਾ ਹੋ ਗਈ ਨਾ, ਔਰ ਜਿੱਦਾਂ ਕਿ ਆਂਡਿਆਂ ਦੀ ਸੇਵਾ ਹੋ ਗਈ, ਔਰ ਜੋ ਵੀ ਇਹਨਾਂ ਦੇ ਲਈ ਜ਼ਰੂਰੀ ਸਮਾਨ ਆ, ਤੇ ਸਾਰੇ ਜਣੇ ਅੱਗੇ ਆ ਕੇ ਅ, ਬੱਚਿਆਂ ਦਾ ਪੂਰਾ ਸਾਥ ਦੇਣਾ ਹੈ ਤੇ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਉਣਾ ਹੈ, ਠੀਕ ਹੈ। ਤੇ ਬਾਕੀ ਅ, ਸਾਰੇ ਪਿੰਡ ਨੂੰ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਭੇਜਿਆ ਕਰੋ ਇੱਥੇ। ਇਹ ਨਾ ਦੇਖੋ ਕਿ ਠੰਡ ਆ, ਠੰਡ ਉਹਨਾਂ ਵਾਸਤੇ ਹੁੰਦੀ ਆ ਜਿਹੜੀ ਠੰਡ ਮੰਨਦੇ ਨੇ, ਹਨਾ। ਵਰਕਆਊਟ ਕਰਨ ਵਾਲੇ ਵਾਸਤੇ ਕੋਈ ਠੰਡ ਨਹੀਂ ਹੈ। ਔਰ ਤੁਸੀਂ ਆਪਣੇ ਬੱਚਿਆਂ ਨੂੰ ਭੇਜੋ ਔਰ ਇੱਥੇ ਵਰਕਆਊਟ ਕਰਵਾਓ। ਬਹੁਤ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਬਹੁਤ ਸੋਹਣਾ ਜਿਹੜਾ ਕੰਮ ਹੈ ਇਹ ਆਪਣੇ ਪਿੰਡ ਦੇ ਵਿੱਚ ਹੋ ਰਿਹਾ ਤੇ ਸਾਰੇ ਜਣੇ ਇਸ ਚੀਜ਼ ਨੂੰ ਅੱਗੇ ਵੱਧ ਕੇ ਆਪਾਂ ਪ੍ਰਮੋਟ ਕਰਨਾ ਹੈ। ਧੰਨਵਾਦ।